ਜਿਹੜਾ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ 9 7 2025 ਨੂੰ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਆ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਕੇਸ ਨੂੰ ਟ੍ਰੇਸ ਕੀਤਾ ਗਿਆ 9 ਜੁਲਾਈ ਨੂੰ ਤਕਰੀਬਨ ਸ਼ਾਮੀ 7 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਮੋਟਰਸਾਈਕਲ ਦੇ ਉੱਤੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਤੋਂ ਜਿਹੜੀ ਫਾਇਰਿੰਗ ਕੀਤੀ ਗਈ ਹੈ ਦੋ ਸ਼ਾਟ ਫਾਇਰ ਕੀਤੇ ਗਏ ਸੀ ਜਿਹਦੇ ਵਿੱਚ ਇੱਕ ਸ਼ਾਟ ਇੱਕ ਪਰਮਜੀਤ ਸਿੰਘ ਹੈਗੇ ਪਾਕੜੀਵਾਲ ਪਿੰਡ ਦੇ ਤਾੜਾ ਰਾਵਲਪਿੰਡੀ ਉਹਨਾਂ ਦੇ ਇੱਕ ਪੱਟੇ 'ਚ ਗੋਲੀ ਵੱਜੀ ਸੀ ਤੇ ਉਹਨਾਂ ਨੂੰ ਇੰਜਰ ਕਰਕੇ ਸੀਰੀਅਸਲੀ ਇੰਜਰ ਕਰਕੇ ਜਿਹੜਾ ਮੌਕੇ ਤੋਂ ਦੋਵੇਂ ਮੋਟਰਸਾਈਕਲ ਸਵਾਰ ਫਰਾਰ ਹੋ ਗਏ ਸੀ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਜਿਹੜੇ ਪਹੁੰਚੇ ਹਨ ਇਹ ਸਟੇਟਮੈਂਟ ਰਿਕਾਰਡ ਕਰਕੇ ਅਟੈਂਪਟ ਟੂ ਮਰਡਰ ਅਤੇ ਆਰਮ ਸੈਕਟਰ ਤੇ ਹੋਰ ਸਖਤ ਧਾਰਾ ਵਾ ਤਹਿਤ ਮੁਕਦਮਾ ਜਿਹੜਾ ਦਰਜ ਕੀਤਾ ਗਿਆ ਤਫ਼ਤੀਸ਼ ਨੂੰ ਅੱਗੇ ਬਤਾਂਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਪੁਲਿਸ ਵੱਲੋਂ ਬਣਾਈਆਂ ਕਈਆਂ ਜਿਹਦੇ ਵਿੱਚ ਐਸਪੀ ਡੀ ਸਾਹਿਬ ਐਸਪੀ ਫਗਵਾੜਾ ਸਾਹਿਬ ਡੀਐਸਪੀ ਡੀਐਸਪੀ ਫਗਵਾੜਾ ਸਾਹਿਬ ਐਸਐਚਓ 라ਵਨਪਿੰਟੀ ਅਤੇ ਇੰਚਾਰਜ ਸੀਏਈ ਕਪੂਥਲਾ ਤੇ ਫਗਵਾੜਾ ਵੱਲੋਂ ਵੱਖ-ਵੱਖ ਟੀਮਾਂ ਫਾਰਵਰਡ ਤੇ ਬੈਕਵਰਡ ਲੈ ਕੇ ਚ ਉਸ ਤੇ ਜਿਹੜਾ ਲਗਾਤਾਰ ਵਿੱਚ ਕੰਮ ਕੀਤਾ ਸੀ ਜਿਹੜੇ ਜਿਹੜੇ ਮੋਟਰਸਾਈਕਲ ਸਵਾਰ ਅਣਪਛਾਤੇ ਸੀ ਉਹਨਾਂ ਦੀ شناخت ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਟੀਮ ਨੂੰ ਇੱਕ ਵੱਡੀ ਲੀਡ ਮਿਲੀ ਜਿਹਦੇ ਤੇ ਕੰਮ ਕਰਦੇ ਹੋਏ ਤਕਰੀਬਨ 100 ਸਵਾ 100 ਕਿਲੋਮੀਟਰ ਜਿਹੜੇ ਸ਼ੂਟਰਾਂ ਨੂੰ ਫੋਲੋ ਕਰਦੇ ਕਰਦੇ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ ਜਿਹਦੇ ਵਿੱਚ ਜਿਹੜੇ ਚਾਰ ਦੋਸ਼ੀ ਹੈਗੇ ਆ ਕੱਲ ਦੇ ਦਿਨ 17 ਜੁਲਾਈ ਨੂੰ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਹਨ ਇਹਨਾਂ ਦਾ ਨਾਮ ਹੈਗਾ ਦਮਨਪ੍ਰੀਤ ਸਿੰਘ ਇਹ ਬੋਲਵਰਡ ਤਰਨਤੰਨ ਦੇ ਰਹਿਣ ਵਾਲੇ ਆ ਪਰਮਿੰਦਰ ਸਿੰਘ ਉਰਫ ਰਾਜਾ ਇਹ ਸੁਲਤਾਨਬੰਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਗੁਰਜੀਤ ਸਿੰਘ ਜੀਤਾ ਜੋ ਕਿ ਚਾਟੇਵੀਂ ਨੰਬਰਸਾ ਦੇ ਰਹਿਣ ਵਾਲੇ ਆ ਤੇ ਮਲਕ ਸਿੰਘ ਜੋ ਕਿ ਚਾਟੇਵੀਂ ਨੰਬਰਸਾ ਦੇ ਰਹਿਣ ਵਾਲੇ ਆ ਇਹ ਚਾਰ ਦੋਸ਼ੀ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤੇ ਗਏ ਆ ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜਾ ਇਹ ਗੱਲ ਸਾਹਮਣੇ ਆਈ ਹੈ ਕਿ ਮੌਕੇ ਦੇ ਉੱਤੇ ਦਮਨਪ੍ਰੀਤ ਸਿੰਘ ਅਤੇ ਪਰਮਿੰਦਰ ਸਿੰਘ ਉਰਫ ਰਾਜਾ ਇਹ ਦੋ ਜਣੇ ਮੋਟਰਸਾਈਕਲ ਤੇ ਆਏ ਸਨ ਤੇ ਜਿਹੜਾ ਰਾਜਾ ਹੈ ਉਹਨੇ ਇਸ ਪਿਸਤੌਲ ਤੋਂ ਜਿਹੜਾ ਜਿਹੜਾ ਫਾਇਰ ਕੀਤਾ ਸੀ ਜੋ ਕਿ ਪਰਮਜੀਤਜੀਤ ਦੇ ਪੱਟੇ 'ਤੇ ਗੋਲੀ ਵੱਜੀ ਸੀ ਇਹਨਾਂ ਦੀ ਪੁਛਕਿਸ਼ ਦੌਰਾਨ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈ ਉਹ ਵੀ ਰਿਕਵਰ ਕੀਤਾ ਗਿਆ ਸਮੇਤ ਚਾਰ ਜ਼ੰਦਾ ਰੌਂਗ ਇਹਦੇ ਜਿਹੜਾ ਗੁਰਜੀਤ ਸਿੰਘ ਹੈਗਾ ਉਹ ਵੀ ਇਹਨਾਂ ਦੇ ਨਾਲ ਆਇਆ ਸੀ ਪਰ ਇਹ ਐਜ਼ ਅ ਬੈਕਅਪ ਜਿਹੜਾ ਖੜ ਗਿਆ ਸੀਗਾ ਪਿੱਛੇ ਤੇ ਮੌਕੇ ਤੇ ਇਕੱਲੇ ਦੋ ਹੀ ਲੋਕ ਆਏ ਸੀਗੇ ਇਹਦੇ ਨਾਲ ਜਿਹੜਾ ਮਲਖ ਸਿੰਘ ਹੈ ਉਹਦਾ ਵੀ ਇਸ ਮਰਦਾਨ ਦੇ ਵਿੱਚ ਰੋਲ ਹੈਗਾ ਮਲਖ ਸਿੰਘ तकरीबन 1 ਮਹੀਨਾ ਪਹਿਲਾਂ ਜਿਹੜੇ ਪਰਮਜੀਤ ਸਿੰਘ ਇਸ ਪਿੰਡ ਚ ਆ ਕੇ ਇਹਨਾਂ ਦੀ ਰਕੀ ਵੀ ਕਰਕੇ ਗਿਆ ਸੀਗਾ ਜੋ ਸਾਨੂੰ ਇਹਦਾ ਜਿਹੜਾ ਰੰਜਿਸ਼ ਲੱਗ ਰਹੀ ਹੈਗੀ ਹੈ ਪਿੰਡ ਦੇ ਵਿੱਚ ਪਰਮਜੀਤ ਸਿੰਘ ਜੀ ਦੀ ਪਹਿਲਾਂ ਵੀ ਜਿਹੜੀ ਪ੍ਰਾਪਰਟੀ ਨੂੰ ਲੈ ਕੇ ਤੇ ਹੋਰ ਜਿਹੜੀ ਲੜਾਈ ਝਗੜੇ ਨੂੰ ਲੈ ਕੇ ਰੰਜਿਸ਼ ਚੱਲਦੀ ਸੀ ਤੇ ਸਾਡੇ ਕੋਲ ਕ੍ਰੈਡੀਬਲ ਲੀਡਸ ਹੈ ਕਿ ਫੋਰਨ ਬੇਸਡ ਜਿਹੜੇ ਇਹਨਾਂ ਦੇ ਹੈਗੇ ਆ ਲੋਕ ਉਹਨਾਂ ਨੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ ਤਫ਼ਤੀਸ਼ ਤੌਰਾਨ ਅਸੀਂ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰ ਲਈ ਹੈਗੀ ਹੈ ਤੇ ਉਹਨਾਂ ਦੇ ਉੱਤੇ ਵੀ ਤੇ ਉਹਨਾਂ ਦੇ ਨਾਲ ਜੋ ਵੀ ਰਲੇ ਹੋਏ ਹੈਗੇ ਆ ਉਹਨਾਂ ਦੇ ਫੈਮਿਲੀ ਮੈਂਬਰਸ ਉਹਨਾਂ ਦੇ ਫਰੈਂਡਸ ਜੋ ਵੀ ਜ਼ਬਰਦਸਤ ਚ ਜਿਹੜੇ ਰਲੇ ਹੋਏ ਹਨ ਉਹਨਾਂ ਨੂੰ ਅਸੀਂ ਮੁਕਦਮੇ ਚ ਨਾਮਜ਼ਦ ਕਰਕੇ ਉਹਨਾਂ ਉਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਅਸੀਂ ਕਰਾਂਗੇ ਜਿਹੜਾ ਰਿਕਵਰੀ ਦੀ ਗੱਲ ਕਰੀਏ ਤੇ ਦੋਸ਼ਿਆ ਕੋਲੋਂ ਇੱਕ ਪਿਸਤੌਲ 32 ਬੋਰ ਚਾਰ ਜਿਹੜੇ ਜਿੰਦਾ ਰਾਉਂਡ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ ਅਤੇ ਚਾਰ ਮੋਬਾਈਲ ਫੋਨ ਇਹਨਾਂ ਤੋਂ ਰਿਕਵਰ ਹੋਏ ਹਨ ਇਹਨਾਂ ਦਾ ਜਿਹੜਾ ਫੋਰੈਂਸਿਕ ਐਨਾਲਿਸਿਸ ਕਰਾਇਆ ਜਾ ਰਿਹਾ ਹੈ ਤਾਂ ਜੋ ਪ੍ਰੋਪਰ ਮੁਕਦਮੇ ਦੇ ਨਾਲ ਜਿਹੜੀ ਐਵੀਡੈਂਸ ਆਪਾਂ ਜੋੜ ਸਕੀਏ ਸਰ ਇਹ ਫਰੋਤੀ ਦੇ ਨਾਲ ਫਰੋਤੀ ਦਿੱਤੀ ਸੀ ਇਹਨਾਂ ਨੂੰ ਮਾਰਨ ਦੀ ਜੈਨ ਚਸ ਜੈਨ ਦੇ ਨਾਲ ਮਤਲਬ ਜਿਹੜਾ ਹੁਣ ਤੱਕ ਗੱਲ ਆਈ ਹੈ ਕਿ ਡਰਾਉਨ ਦੇ ਲਈ ਜਿਹੜਾ ਇਹਨਾਂ ਨੇ ਇਹ ਫਾਇਰ ਕੀਤਾ ਸੀਗਾ ਕਿਉਂਕਿ ਇਹਨਾਂ ਤੇ ਆਲਰੇਡੀ ਕੁਝ ਪਿੰਟ ਲੈਵਲ ਤੇ ਹੀ ਡਿਸਪਿਊਟ ਚੱਲ ਰਹੇ ਸੀਗੇ ਤਾਂ ਬਿਲਕੁਲ ਜੋ ਕਿ ਬੜੀ ਹਾਈ ਪ੍ਰੋਬੈਬਿਲਿਟੀ ਹੈ ਕਿ ਇਹਨਾਂ ਨੂੰ ਪਹਿਲੇ ਦੇਖੇ ਜਿਹੜਾ ਕੰਮ ਕਰਾਇਆ ਗਿਆ ਹੈਂਡਲਰ ਇਹਨਾਂ ਦੇ ਫੋਰਨ ਦੇ ਵਿੱਚ ਨੇ ਫੋਰਨ ਬੇਸਡ ਹੈ ਤੇ ਇਹਨਾਂ ਤੋਂ ਪਹਿਲਾਂ ਉਰਜਨੀਆਦ ਵਰਦਾਤਾ ਜੀਤਿਆ जोड़ा ये दमनप्रीत सिंह है ये उत्ते दो, दो मुकदमे दर्ज हैं एक एन डी पी एस का दर्ज है, है तो एक आर्म्स एक्ट का जो मुकदमा दर्ज है बाकी तीन दोषियों के दो उत्ते कोई मुकदमा नहीं है ये पहला मुकदमा दर्ज हो तो किसी जैनजिस्टर के नाल ही मतलब तालुक रखते हैं नहीं हजे तक इदा की कोई कोई ऑर्गेनाइज गैंग इना कोई लिंक हजे तक नहीं निकलिया पर अभी पड़ताल कर रहे हैं बिल्कुल कुछ फैमिली मेंबर्स भी है फ्रेंड्स भी है कुछ ਇਹ ਸਾਰਾ ਪ੍ਰੋਪਰਟੀ ਲੈ ਕੇ। ਪ੍ਰੋਪਰਟੀ ਵੀ ਹੈਗਾ ਇਹਨਾਂ ਦੇ ਕੋਈ ਪੁਰਾਣੇ ਲੜਾਈ ਝਗੜੇ ਵੀ ਹੋਏ ਆ ਪਿੰਡ 'ਚ ਜਿਹੜੇ ਧੜੇਬਾਜੀ ਕਰਕੇ ਜਿਹੜਾ ਇਹਨਾਂ 'ਚ ਅਨਮਨ ਰਹੀ ਹੈ ਪੁਰਾਣੀ। ਪ੍ਰੋਪਰਟੀ ਕਿੰਨੀ ਹੈ ਕੋਈ ਜ਼ਿਆਦਾ ਪ੍ਰੋਪਰਟੀ ਹੈ ਜਾਂ ਕਿ ਥੋੜੀ ਜਿਹੀ। ਵਹੀ ਗਰੀ ਜ਼ਮੀਨ ਹੈ ਸਾਰਾ ਜਿਹੜੀ ਐਂਸਟ੍ਰਲ ਐਗਰੀਕਲਚਰਲ ਹੈ। ਸਰ ਜਿਹੜੇ ਬੋਲੀਵੱਡੀ ਤੋਂ ਪਹਿਲਾਂ ਕੋਈ ਇਹਨਾਂ ਨੂੰ ਛੱਟ ਕੋਈ ਜ਼ਰਾ ਨਹੀਂ। ਇਹ ਸਾਡੇ ਨਹੀਂ ਨੌਲੇਜ ਚ ਨਹੀਂ। ਸਰ ਜਿਹਨੇ ਬੋਲੀਵੱਡੀ ਉਹ ਰਾਮਚੀ ਚੜ ਦਾ ਬੰਦਾ। ਕਿ ਖੇਤੀਬਾੜੀ ਦਾ। ਰਾਸ਼ਟ੍ਰ ਟੋਟਲ ਚਾਰੇ ਰਾਸ ਨੇ। ਚਾਰੇ ਬੰਦੇ ਰਸਟੇ। ਸੋ ਇਹ ਚੋ ਗੁਰਤ ਨਹੀਂ ਕੋਈ ਇਸ ਤੋਂ ਇਲਾਵਾ ਨਹੀਂ ਹਜੇ ਤੱਕ ਚਾਰ ਅਰੈਸਟ ਹੋਏ ਹੋਰ ਕੰਮ ਤੇ ਕੰਮ ਕਰ ਰਹੇ ਆ ਜੀ ਜੀ ਠੀਕ